ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਬਾਬਾ ਕਾਲਾ ਮਹਿਰ ਦਾ ਇਤਿਹਾਸ ਦੱਸਣ ਲੱਗੇ ਹਾਂ। ਪੁਰਾਣੇ ਸਮੇਂ ਦੇ ਅਨੁਸਾਰ ਬਾਬਾ ਕਾਲਾ ਮਹਿਰ ਜੀ ਸੰਧੂ ਵੰਸ਼ ਦੇ ਵਿੱਚੋਂ ਹੋਏ ਸਨ। ਉਹਨਾਂ ਦਾ ਜਨਮ ਕਈ ਸੌ ਸਾਲ ਪਹਿਲਾਂ ਮਾਝੇ ਦੇ ਇੱਕ ਪਿੰਡ ਮੁਰਾਨਾ ਦੇ ਵਸਨੀਕ ਭਾਈ ਬੋਗਾ ਨਾਮ ਦੇ ਜੱਟ ਦੇ ਘਰ ਹੋਇਆ। ਬਾਬਾ ਜੀ ਸਿਹਤ ਪੱਖੋਂ ਬਹੁਤ ਹੀ ਜ਼ਿਆਦਾ ਸੋਹਣੇ, ਸੁੰਦਰ ਤੇ ਕੱਦ ਵਾਲੇ ਤੇ ਤਕੜੇ ਸਨ। ਉਹ ਹਰ ਵਕਤ ਪ੍ਰਭੂ ਦੀ ਭਗਤੀ ਵਿੱਚ ਲੀਨ ਰਹਿੰਦੇ ਸਨ। ਜਵਾਨੀ ਦੇ ਸਮੇਂ ਤੋਂ ਹੀ ਪ੍ਰਭੂ ਦੀ ਭਗਤੀ ਅਤੇ ਸ਼ਕਤੀ ਉਹਨਾਂ ਅੰਦਰ ਵਸੀ ਹੋਣ ਕਾਰਨ ਉਹ 24 ਘੰਟੇ ਖੜ੍ਹੀ ਅਵਸਥਾ ਵਿੱਚ ਹੀ ਰਹਿੰਦੇ। ਉਹ ਆਪਣੀ ਠੋਡੀ ਥੱਲੇ ਖੁੰਡਾ ਲਗਾ ਲੈਂਦੇ। ਉਹਨਾਂ ਦੀਆਂ ਅੱਖਾਂ 24 ਘੰਟੇ ਹੀ ਖੁੱਲ੍ਹੀਆਂ ਰਹਿੰਦੀਆਂ ਸਨ। ਉਹਨਾਂ ਕੋਲ ਮੱਝਾਂ ਤੇ ਗਾਈਆਂ ਦਾ ਬਹੁਤ ਵੱਡਾ ਵੱਗ ਸੀ ਅਤੇ ਦੁੱਧ ਦੇ ਲੰਗਰ ਅਤੁੱਟ ਚੱਲਦੇ ਰਹਿੰਦੇ ਸਨ। ਉਸ ਸਮੇਂ ਹਜ਼ਾਰਾਂ ਦੀ ਗਿਣਤੀ ਵਿੱਚ ਪਸ਼ੂ ਰੱਖਣ ਵਾਲੇ ਵਿਅਕਤੀ ਨੂੰ ਰਾਜ ਦਰਬਾਰ ਵੱਲੋਂ ਮਾਹਿਰ ਖਿਤਾਬ ਦਿੱਤਾ ਜਾਂਦਾ ਸੀ। ਬਾਬਾ ਜੀ ਦਾ ਬਚਪਨ ਦਾ ਨਾਮ ਕਾਲਾ ਸੀ, ਪਰ ਮਾਹਿਰ ਦਾ ਖਿਤਾਬ ਮਿਲਣ ਤੋਂ ਬਾਅਦ ਉਹਨਾਂ ਦੀ ਪ੍ਰਸਿੱਧੀ ਬਾਬਾ ਕਾਲਾ ਮਹਿਰ ਦੇ ਨਾਮ ਨਾਲ ਹੋ ਗਈ। ਉਸ ਸਮੇਂ ਜੀਵਨ ਸਿੱਧ ਨਾਮ ਦਾ ਮਰਾਸੀ ਅਤੇ ਇੱਕ ਹਰਿਆ ਨਾਮ ਦਾ ਬ੍ਰਾਹਮਣ ਬਾਬਾ ਕਾਲਾ ਮਹਿਰ ਜੀ ਦੇ ਸਾਥੀ ਸਨ। ਬਾਬਾ ਕਾਲਾ ਮਹਿਰ ਜੀ ਦੇ ਕੋਲ ਇੱਕ ਭੂਰੇ ਰੰਗ ਦੀ ਝੋਟੀ ਸੀ, ਜੋ ਨਾ ਤਾਂ ਕਦੇ ਨਵੇਂ ਦੁੱਧ ਹੋਈ ਸੀ ਤੇ ਨਾ ਹੀ ਕਦੇ ਬੱਚਾ ਦਿੱਤਾ ਸੀ, ਪਰੰਤੂ ਉਹ ਹਮੇਸ਼ਾ ਸੱਜਰ ਹੀ ਰਹਿੰਦੀ ਤੇ ਬਹੁਤ ਦੁੱਧ ਦਿੰਦੀ ਸੀ। ਇੱਕ ਦਿਨ ਇੱਕ ਜੱਗ ਦੇ ਸਮੇਂ ਬਾਬਾ ਜੀ ਵੱਲੋਂ ਉਸ ਦੇ ਦੁੱਧ ਨਾਲ ਕੀਤੀ ਸੇਵਾ ਤੋਂ ਖੁਸ਼ ਹੋ ਕੇ ਬਾਬਾ ਗੋਰਖ ਨਾਥ ਜੀ ਨੇ ਵੀ ਵਰ ਦਿੱਤਾ ਕਿ ਕਾਲਾ ਮਹਿਰ ਭਗਤ ਦੇ ਨਾਲ-ਨਾਲ ਸੂਰਮਾ ਵੀ ਹੈ ਅਤੇ ਇਸ ਦੁੱਧ ਵਾਂਗ ਪਾਕ, ਸਾਫ਼ ਅਤੇ ਤਾਕਤਵਰ ਤੇਰੀ ਔਲਾਦ ਵੀ ਸੰਧੂ ਅਖਵਾਵੇਗੀ। ਬਾਬਾ ਕਾਲਾ ਮਹਿਰ ਦੀ ਸੂਰਮਤਾਈ ਅਤੇ ਇਲਾਕੇ ਵਿੱਚ ਵੱਧ ਰਹੀ ਮਹਿਮਾ ਤੋਂ ਖਾਰ ਖਾਂਦੇ ਖਾਂਦੇ ਕੁਝ ਭੱਟੀ ਸਰਦਾਰਾਂ ਨੇ ਉਸ ਦੁੱਧ ਦਿੰਦੀ ਭੂਰੀ ਝੋਟੀ ਨੂੰ ਖੋਹਣ ਲਈ ਬਾਬਾ ਕਾਲਾ ਮਹਿਰ ਜੀ ਨੂੰ ਮਾਰਨ ਦੀਆਂ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਭੱਟੀਆਂ ਨੇ ਪਹਿਲਾਂ ਤਾਂ ਮਰਾਸੀ ਜੀਵਨ ਸਿੱਧੂ ਨੂੰ ਲਾਲਚ ਦਿੱਤਾ ਤੇ ਬਾਬਾ ਜੀ ਨੇ ਨਿਤ ਪ੍ਰਤੀ ਨਿਤਨੇਮ ਬਾਰੇ ਪੁੱਛਿਆ ਤਾਂ ਉਸ ਨੇ ਉੱਤਰ ਦਿੱਤਾ ਕਿ ਮੇਰਾ ਬਾਬਾ ਤਾਂ ਬੰਦਾ ਹੀ ਨਹੀਂ, ਉਹ ਰੱਬ ਰੂਪ ਹੈ। ਫਿਰ ਉਹਨਾਂ ਨੇ ਨੇੜੇ ਦੇ ਇਲਾਕੇ ਦੇ ਪਿੰਡਾਂ 'ਚੋਂ ਵੀ ਕਾਫੀ ਪੁੱਛਗਿੱਛ ਕੀਤੀ ਤੇ ਉਹਨਾਂ ਨੂੰ ਕੁਛ ਹਾਸਲ ਨਹੀਂ ਹੋਇਆ ਤੇ ਨਾ ਹੀ ਉਹਨਾਂ ਨੂੰ ਕੁਛ ਸਮਝ ਲੱਗ ਰਹੀ ਸੀ। ਇਸ ਕਰਕੇ ਉਹ ਬਾਬਾ ਜੀ 'ਤੇ ਸਿੱਧਾ ਹਮਲਾ ਕਰ ਨਹੀਂ ਸਕਦੇ ਸੀ, ਕਿਉਂਕਿ ਉਹਨਾਂ ਨੂੰ ਬਾਬਾ ਜੀ ਦੀ ਸ਼ਕਤੀ ਤੋਂ ਡਰ ਲੱਗਦਾ ਸੀ।
ਆਖਿਰਕਾਰ ਹਰੀਆ ਬ੍ਰਾਹਮਣ ਭੱਟੀਆਂ ਦੇ ਲਾਲਚ ਵਿੱਚ ਆ ਗਿਆ। ਉਸਨੇ ਭੱਟੀਆਂ ਨੂੰ ਦੱਸ ਦਿੱਤਾ ਕਿ ਬਾਬਾ ਜੀ ਦੀਆਂ ਅੱਖਾਂ ਭਾਵੇਂ ਖੁੱਲ੍ਹੀਆਂ ਹੁੰਦੀਆਂ ਹਨ, ਠੋਡੀ ਥੱਲੇ ਹੋਵੇਗਾ। ਜਦੋਂ ਬਾਬਾ ਜੀ ਦਾ ਸਿਰ ਥੋੜ੍ਹਾ ਜਿਹਾ ਹੇਠਾਂ ਵੱਲ ਨੂੰ ਝੁਕਾਇਆ ਹੋਵੇ ਤਾਂ ਉਸ ਸਮੇਂ ਬਾਬਾ ਜੀ ਨੀਂਦ ਦੀ ਅਵਸਥਾ ਵਿੱਚ ਹੁੰਦੇ ਹਨ। ਭੱਟੀ ਸਰਦਾਰਾਂ ਨੇ ਗੱਦਾਰ ਹਰੀਏ ਬ੍ਰਾਹਮਣ ਦੀ ਮਦਦ ਲੈ ਕੇ ਧੋਖੇ ਨਾਲ ਬਾਬਾ ਕਾਲਾ ਮਹਿਰ ਸੰਧੂ ਜੀ ਦੇ ਸੀਸ ਉੱਪਰ ਤਲਵਾਰ ਨਾਲ ਵਾਰ ਕਰਾ ਕੇ ਸ਼ਹੀਦ ਕਰ ਦਿੱਤਾ। ਇਸ ਲੜਾਈ ਵਿੱਚ ਫੱਟੜ ਹਾਲਾਤ 'ਚ ਬਾਬਾ ਕਾਲਾ ਮਹਿਰ ਜੀ ਸੰਧੂ ਨੇ ਸਿੱਖਾਂ ਵਾਲੀ ਥੀਹ ਮੁਰਾਨਾ ਤੋਂ ਸੀਤੋ ਗੁੰਨਾ ਤੱਕ ਭੱਟੀਆਂ ਦਾ ਪਿੱਛਾ ਕੀਤਾ ਤੇ ਭੱਟੀਆਂ ਦਾ ਨਾਸ਼ ਕਰ ਦਿੱਤਾ। ਇਸ ਜੰਗ ਵਿੱਚ ਮਰਾਸੀ ਸਿੱਧ ਜੀਵਨ ਵੀ ਬਾਬਾ ਦਾ ਸਾਥ ਦਿੰਦਾ ਹੋਇਆ ਸ਼ਹੀਦ ਹੋ ਗਿਆ। ਸ਼ਹੀਦੀ ਸਮੇਂ ਬਾਬਾ ਕਾਲਾ ਮਹਿਰ ਜੀ ਨੇ ਆਪਣੀ ਸੰਤਾਨ ਨੂੰ ਬਚਨ ਕੀਤੇ ਕਿ ਉਹਨਾਂ ਦੀ ਸ਼ਹੀਦੀ ਹਰੀਏ ਬ੍ਰਾਹਮਣ ਦੀ ਗੱਦਾਰੀ ਨਾਲ ਹੋਈ ਹੈ ਅਤੇ ਮਰਾਸੀ ਸਿੱਧੂ ਜੀਵਨ ਨੇ ਉਹਨਾਂ ਦਾ ਪੂਰਾ ਸਾਥ ਨਿਭਾਇਆ ਹੈ। ਇਸ ਲਈ ਮੇਰੀ ਸੰਤਾਨ ਵੱਲੋਂ ਹੁਣ ਬ੍ਰਾਹਮਣ ਦੀ ਜਗ੍ਹਾ ਤੇ ਮਰਾਸੀ ਦੀ ਔਲਾਦ ਨੂੰ ਹੀ ਚੜ੍ਹਾਵਾ ਦਿੱਤਾ ਜਾਇਆ ਕਰੇਗਾ। ਸਿੱਖਾਂ ਵਾਲੀ ਬੀੜ ਖੁਰਾਣਾ ਅਤੇ ਪੰਜਾਬ ਦੀ ਹੋਰ ਥਾਵਾਂ ਤੇ ਉਸ ਸਮੇਂ ਤੋਂ ਲੈ ਕੇ ਹਰ ਸਾਲ ਚੇਤ ਅਤੇ ਭਾਦੋਂ ਮਹੀਨੇ ਦੀਆਂ ਮੱਸਿਆ ਨੂੰ ਬਾਬਾ ਜੀ ਦੀ ਯਾਦ ਵਿੱਚ ਮੇਲੇ ਭਰਦੇ ਹਨ, ਮੇਲੇ ਲੱਗਦੇ ਹਨ। ਸੰਧੂ ਭਾਈਚਾਰਾ ਭਾਵੇਂ ਸਮਾਂ ਪਾ ਕੇ ਹਿੰਦੂ, ਸਿੱਖ, ਮੁਸਲਮਾਨ ਆਦਿ ਧਰਮਾਂ ਵਿੱਚ ਵੀ ਚਲਿਆ ਗਿਆ ਹੈ, ਪਰ ਇਸ ਤੋਂ ਬਾਅਦ ਜਿੱਥੇ ਦੇਸ਼ ਵਿਦੇਸ਼ ਹੋਰ ਕਿਸੇ ਥਾਵਾਂ ਤੇ ਜਿੱਥੇ ਵੀ ਸੰਧੂ ਪਰਿਵਾਰਾਂ ਦੀ ਆਬਾਦੀ ਪਹੁੰਚੀ ਹੈ, ਉਹਨਾਂ ਨੇ ਉੱਥੇ ਹੀ ਆਪਣਾ ਬਾਬਾ ਕਾਲਾ ਮਹਿਰ ਸੰਧੂ ਜੀ ਦੀ ਯਾਦਗਾਰਾਂ ਨੂੰ ਮਨਾਉਂਦੇ ਹਨ। ਸਮੇਂ ਵਿੱਚ ਸੰਧੂ ਗੋਤ ਦੇ ਵਡੇਰਿਆਂ ਨੇ ਜਦੋਂ ਸਾਹਨੇਵਾਲ ਵਸਾਇਆ ਤਾਂ ਉਸ ਸਮੇਂ ਹੀ ਬਾਬਾ ਕਾਲਾ ਮਹਿਰ ਜੀ ਦਾ ਸਥਾਨ ਬਣਾਇਆ। ਇਸ ਸਥਾਨ ਦੀ 14 ਏਕੜ 2 ਕਨਾਲ ਜਗ੍ਹਾ ਹੈ, ਜੋ ਬਾਬਾ ਜੀ ਦੇ ਨਾਮ ਤੇ ਹੈ। ਅੱਜ ਵੀ ਇਸ ਸਥਾਨ ਤੇ ਤਾਜ਼ੀਆਂ ਸੂਈਆਂ ਲਵੇਰੀਆਂ ਦੀ ਸੂਚੀ ਖੋਲ੍ਹੀ ਜਾਂਦੀ ਹੈ। ਸੰਧੂ ਪਰਿਵਾਰ ਵਿੱਚ ਜਦੋਂ ਵੀ ਲੜਕੇ ਦਾ ਵਿਆਹ ਹੁੰਦਾ ਹੈ ਜਾਂ ਲੜਕੀ ਲੜਕਾ ਜਨਮ ਲੈਂਦਾ ਹੈ ਤਾਂ ਇਸ ਸਥਾਨ ਤੇ ਮੱਥਾ ਟੇਕਣ ਜ਼ਰੂਰ ਆਉਂਦੇ ਹਨ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।